ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾਂ ਜਿਹੜਾ 350 ਸਾਲ ਪਹਿਲਾਂ ਸ਼ਹਾਦਤ ਹੋਈ ਆ, ਉਹਨਾਂ ਦੀ ਯਾਦ ਵਿੱਚ ਥਾਂ ਥਾਂ ਉੱਤੇ ਸਮਾਗਮ ਕੀਤੇ ਜਾ ਰਹੇ ਆ ਔਰ ਆਪਣੀ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ। ਅਸੀਂ ਵੀ ਰੈਵੋਲੂਸ਼ਨਰੀ ਮਾਰਕਸਿਸਟ ਪਾਰਟੀ ਵੱਲੋਂ ਲਗਾਤਾਰ ਗੁਰੂ ਜੀ ਦੇ ਇਸ ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ ਸਮਾਗਮ ਕਰ ਰਹੇ ਹਾਂ ਤੇ ਅੱਜ ਰਟੌਲਾਂ ਵਿੱਚ ਇਸੇ ਸੰਬੰਧ ਵਿੱਚ ਇੱਕ ਸਮਾਗਮ ਕੀਤਾ ਗਿਆ, ਜਿਹਦੇ ਵਿੱਚ ਪਿੰਡ ਦੇ ਬਹੁਤ ਮੋਹਤਬਰ ਸੱਜਣਾਂ ਨੇ, ਭੈਣਾਂ ਭਰਾਵਾਂ ਨੇ ਹਿੱਸਾ ਲਿਆ ਔਰ ਅਸੀਂ ਪ੍ਰਣ ਕੀਤਾ ਆ ਕਿ ਜਿਸ ਮੰਤਵ ਲਈ ਗੁਰੂ ਜੀ ਨੇ ਆਪਣਾ ਸੀਸ ਬਲੀਦਾਨ ਕੀਤਾ, ਧਰਮ ਦੇ ਨਾਂ 'ਤੇ ਕਿਸੇ ਨਾਲ ਜ਼ਿਆਦਤੀ ਕਰਨ ਦਾ ਜਿਹੜਾ ਤਰੀਕਾ ਸੀ ਉਹਦੇ ਖਿਲਾਫ ਲੜੇ ਤੇ ਆਪਣੀ ਕੁਰਬਾਨੀ ਦਿੱਤੀ ਹੈ। ਅੱਜ ਦੇ ਸਮੇਂ 'ਚ ਅਸੀਂ ਵੀ ਉਹਨਾਂ ਪਦ ਚਿੰਨ੍ਹਾਂ 'ਤੇ ਚੱਲ ਕੇ ਜਿਹੜੇ ਹੁਕਮਰਾਨ ਧਰਮ ਦੇ ਨਾਂ 'ਤੇ ਲੋਕਾਂ 'ਤੇ ਜ਼ੁਲਮ ਕਰਦੇ ਆ, ਇੱਕ ਧਰਮ ਨੂੰ ਚੰਗਾ ਕਹਿਣ ਲਈ ਦੂਜੇ ਦਾ ਬੁਰਾ ਕਹਿੰਦੇ ਆ ਦੂਜੇ ਨੂੰ, ਉਹਦਾ ਡਟ ਕੇ ਟਾਕਰਾ ਕਰਾਂਗੇ। ਪੂਰੇ ਦੇਸ਼ ਨੂੰ ਵੱਖ-ਵੱਖ ਧਰਮਾਂ ਦਾ ਦੇਸ਼ ਹੈ, ਵੱਖ-ਵੱਖ ਕੌਮਾਂ ਦਾ ਦੇਸ਼ ਹੈ, ਵੱਖ-ਵੱਖ ਜਾਤੀਆਂ ਦਾ ਦੇਸ਼ ਹੈ। ਇਹ ਦੇਸ਼ ਇੱਦਾਂ ਦਾ ਹੀ ਰੱਖਾਂਗੇ ਫੁਲਵਾੜੀ ਨੂੰ, ਜਿੱਦਾਂ ਦਾ ਮੋਦੀ ਕਰਨਾ ਚਾਹੁੰਦਾ ਉਹ ਨਹੀਂ ਕਰਨ ਦੇਵਾਂਗੇ। ਇੱਕ ਤਾਂ ਅਸੀਂ ਨਿਰਣਾ ਇਹ ਕੀਤਾ। ਦੂਜਾ ਅਸੀਂ ਗੁਰੂ ਜੀ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਹਾਂ, ਸੁਨੇਹਾ ਦਿੱਤਾ ਸੰਗਤ ਨੂੰ ਕਿ ਇਸ ਵੇਲੇ ਇਨਸਾਫ ਦੀ ਲੜਾਈ ਲੜਨੀ ਬਹੁਤ ਜ਼ਰੂਰੀ ਹੈ, ਕਿਉਂਕਿ ਸਰਕਾਰ ਦੀ ਨੀਤੀਆਂ ਤੋਂ ਕਿਸਾਨ, ਮਜ਼ਦੂਰ, ਨੌਜਵਾਨ ਬੜਾ ਪਰੇਸ਼ਾਨ ਆ। ਗੁਰਬਤ ਲਗਾਤਾਰ ਹੀ ਆ ਔਰ ਲਗਾਤਾਰ ਹੀ ਬੱਚੇ ਬੇਕਾਰ ਘੁੰਮਦੇ ਆ, ਨਸ਼ਿਆਂ ਦਾ ਸ਼ਿਕਾਰ ਹੋ ਰਹੇ ਆ। ਰੋਜ਼ ਹੀ ਨਸ਼ਿਆਂ ਦੇ ਨਾਲ ਸੈਂਕੜੇ ਮੌਤਾਂ ਹੋ ਰਹੀਆਂ, ਲੇਕਿਨ ਹੁਕਮਰਾਨ ਬਸ ਪ੍ਰਚਾਰ 'ਚ ਲੱਗੇ ਆ ਵੀ ਅਸੀਂ ਨਸ਼ਾ ਯੁੱਧ ਜਿੱਤ ਲਿਆ ਸੀ। ਤਾਂ ਅਸਲ ਯੁੱਧ ਜਿੱਤਿਆ ਨਹੀਂ ਹੈ, ਯੁੱਧ ਹਾਰ ਗਿਆ। ਇੱਦਾਂ ਕਿਹਾ ਜਾਣਾ ਚਾਹੀਦਾ ਕਿ ਨਸ਼ੇ ਨਹੀਂ ਬੰਦ ਹੋਏ, ਨਸ਼ੇ ਪਹਿਲਾਂ ਵਾਂਗਰ ਹੀ ਜਾਰੀ ਹੈ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਅਸੀਂ ਇੱਕ ਸਾਂਝੀ ਲੜਾਈ ਲੜਨੀ ਚਾਹੁੰਦੇ ਪੰਜਾਬ ਦੇ ਵਿੱਚ। ਔਰ ਪੰਜਾਬ ਦੇ ਨਾਲ ਤਾਂ ਉਚੇਚੇ ਤੌਰ 'ਤੇ ਭਗਵੰਤ ਮਾਨ ਵੀ ਤੇ ਕੇਂਦਰ ਵਾਲੇ ਧੱਕਾ ਵੀ ਜ਼ਿਆਦਾ ਕਰ ਰਹੇ ਆ। ਪੰਜਾਬ ਦੇ ਨਾਲ ਪਹਿਲਾਂ ਚੰਡੀਗੜ੍ਹ ਦੇ ਸਵਾਲ 'ਤੇ ਬੜਾ ਧੱਕਾ ਕੀਤਾ ਗਿਆ ਕਿ ਸਾਡੀ ਰਾਜਧਾਨੀ ਸਾਨੂੰ ਨਹੀਂ ਦਿੱਤੀ ਗਈ, ਪੰਜਾਬ ਦਾ ਪਾਣੀ ਬਣਦਾ ਸੀ ਸਾਡਾ, ਸਾਨੂੰ ਪਾਣੀ ਸਾਡਾ ਨਹੀਂ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਸਾਡੀ ਯੂਨੀਵਰਸਿਟੀ ਬਣੀ ਸੀ ਚੰਡੀਗੜ੍ਹ ਦੀ, ਪੰਜਾਬ ਯੂਨੀਵਰਸਿਟੀ, ਉਹਨੂੰ ਖੋਹਣ ਦਾ ਯਤਨ ਕੀਤਾ। ਉਹ ਤਾਂ ਲੋਕ ਲੜੇ ਕਰਕੇ ਤਾਂ ਉਹਨਾਂ ਨੇ ਉਹ ਮੋਰਚਾ ਉਹ ਜਿੱਤ ਹੋਈ ਆ ਤੇ ਅੱਜ ਖਬਰ ਆਈ ਆ ਵੀ ਸਰਕਾਰ ਨੇ ਆਪਣਾ ਫੈਸਲਾ ਵਾਪਸ ਲੈ ਲਿਆ ਤੇ ਚੋਣਾਂ ਕਰਾਈਆਂ ਜਾਣਗੀਆਂ ਯੂਨੀਵਰਸਿਟੀ ਦੀਆਂ। ਇਸ ਤਰ੍ਹਾਂ ਪੰਜਾਬ ਦੇ ਵਿੱਚ ਬੋਲੀ ਦੇ ਮਸਲੇ 'ਤੇ ਹੈ, ਰਾਜਾਂ ਦੇ ਅਧਿਕਾਰਾਂ ਦਾ ਸਵਾਲ ਹੈ। ਇਹਨਾਂ ਮੁੱਦਿਆਂ 'ਤੇ ਵੀ ਪਾਰਟੀ ਨੇ ਫੈਸਲਾ ਕੀਤਾ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਇੱਕ ਵੱਡਾ ਪ੍ਰਚੰਡ ਯੁੱਧ ਛੇੜਾਂਗੇ ਤਾਂ ਕਿ ਦਿੱਲੀ ਦੇ ਹੁਕਮਰਾਨਾਂ ਨੂੰ ਤੇ ਪੰਜਾਬ ਦੇ ਹੁਕਮਰਾਨਾਂ ਨੂੰ ਬੋਲੇ ਕੰਨਾਂ ਤੱਕ ਆਵਾਜ਼ ਪਹੁੰਚਾਈ ਜਾ ਸਕੇ। ਮੈਨੂੰ ਆਸ ਹੈ ਪੂਰੀ ਵੀ ਗੁਰੂ ਜੀ ਦਾ ਜਿਹੜਾ ਦਿਖਾਇਆ ਰਾਹ ਆ ਸਾਡੇ ਲਈ ਮਾਰਗਦਰਸ਼ਨ ਦਾ ਕੰਮ ਕਰੇਗਾ। ਅਸੀਂ ਸਾਰੇ ਕਿਰਤੀ ਲੋਕਾਂ ਦੇ ਰਾਜ ਭਾਗ ਵਾਸਤੇ ਡਟ ਕੇ ਲੜਾਂਗੇ ਸਾਰੀ ਜ਼ਿੰਦਗੀ। ਮੈਂ ਇਹਨਾਂ ਸ਼ਬਦਾਂ ਦੇ ਨਾਲ ਨੌਵੇਂ ਪਾਤਸ਼ਾਹ ਸਤਿਗੁਰੂ ਜੀ ਦੇ ਚਰਨਾਂ 'ਚ ਆਪਣੇ ਵੱਲੋਂ ਬਹੁਤ ਹੀ ਸਤਿਕਾਰ ਨਾਲ ਸ਼ਰਧਾ ਦੇ ਫੁੱਲ ਭੇਟ ਕਰਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।